ਹਾਂਜੀ ਸੰਗਤ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਧਮਤਾਨ ਸਾਹਿਬ। ਚਾ ਇੱਕ ਮੋਦੀ ਚਾਲ ਆ ਤੇ ਇੱਕ ਸਾਡਾ ਇਹ ਚਾਲ ਆ। ਹਾਂਜੀ ਸੰਗਤ ਜੀ, ਹੁਣ ਫੋਨੇ ਤੁਹਾਨੂੰ ਗੱਤਕੇ ਦੇ ਜੋਰ ਤੇ ਪੰਜ ਨਗਰ ਕੀਰਤਨ ਨੌਵੀਂ ਪਾਤਸ਼ਾਹੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਸਾਹਿਬ ਤੇ ਤਿਆਰੀਆਂ ਚੱਲਦੀਆਂ ਨਗਰ ਕੀਰਤਨ ਦੀਆਂ। ਸ੍ਰੀ ਗੁਰੂ ਨੌਵੀਂ ਪਾਤਸ਼ਾਹੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸਮਾਗਮ ਨੂੰ ਸਮਰਪਿਤ ਨਗਰ ਕੀਰਤਨ ਜੋ ਕਿ ਪਿੰਡ ਭੁੰਨਾ ਤੋਂ ਕੱਢਿਆ ਜਾ ਰਿਹਾ, ਜੋ ਕਿ ਹੁਣ ਥੋੜ੍ਹੇ ਸਮੇਂ ਵਿੱਚ ਇਹ ਤੋਂ ਰਵਾਨਗੀ ਹੋਊਗੀ ਤੇ ਪਿੰਡਾਂ ਤੇ ਸ਼ਹਿਰਾਂ ਵਿੱਚ ਦੀ ਹੁੰਦੇ ਹੋਏ ਤੇ ਸ਼ਾਮ ਨੂੰ ਆਪਾਂ ਪਹੁੰਚਾਂਗੇ ਗੁਰਦੁਆਰਾ ਧਮਤਾਨ ਸਾਹਿਬ, ਕਰਾਂਗੇ ਦਰਸ਼ਨ ਮੇਲੇ ਉੱਥੇ ਵੀ। ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ ਤੇ ਰਸਤੇ ਜਿੱਦਾਂ ਜਿੱਦਾਂ ਪ੍ਰੋਗਰਾਮ ਹੋਣਗੇ ਤੁਹਾਨੂੰ ਦਿਖਾਉਂਦੇ ਰਵਾਂਗੇ। ਪਾਲਕੀ ਸਾਹਿਬ ਬਿਲਕੁਲ ਤਿਆਰ ਬਰ ਤਿਆਰ, ਸਾਰੀਆਂ ਗੱਡੀਆਂ ਤਿਆਰ ਨੇ। ਇਹ ਪੰਜ ਪਿਆਰਿਆਂ ਵਾਸਤੇ ਗੱਡੀ ਹੈ, ਇਹ ਨਿਸ਼ਾਨਚੀ ਸਿੰਘ ਜਿਹੜੇ ਨਿਸ਼ਾਨਚੀ ਉਹਨਾਂ ਵਾਸਤੇ, ਇਹ ਕੀਰਤਨ ਵਾਲਿਆਂ ਵਾਸਤੇ ਤੇ ਪਾਲਕੀ ਸਾਹਿਬ ਰੈਡੀ ਆ। ਤੇ ਮਿਲਦੇ ਫਿਰ ਆਪਾਂ ਨਗਰ ਕੀਰਤਨ ਸ਼ੁਰੂ ਹੋਣ ਤੋਂ ਬਾਅਦ।
ਸਾਰੀ ਸੰਗਤ ਦੇ ਚਰਨਾਂ ਵਿੱਚ ਅਰਦਾਸ ਬੇਨਤੀ, ਸਨਮਰ ਬੇਨਤੀ ਹੈ ਕਿ ਹੁਣ ਇਸ ਵੇਲੇ ਨਗਰ ਕੀਰਤਨ ਦੀ ਆਰੰਭਤਾ ਦੇ ਲਈ ਵੱਡੀ ਅਰਦਾਸ ਹੋਣ ਲੱਗੀ ਹੈ।
ਜੋ ਹਜੇ ਇੱਥੇ ਤੁਹਾਡੇ ਲੋੜ
ਸਾਰੀ ਸੰਗਤ ਜੋੜੇ ਉਤਾਰ ਕੇ ਸਤਿਗੁਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਅਰਦਾਸਾਂ ਬੇਨਤੀਆਂ ਦੇ ਵਿੱਚ ਸ਼ਾਮਲ ਹੋਵੋ ਭਾਈ। ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੈਲੋ ਹੈਲੋ, ਕਰੋ ਦਰਸ਼ਨ ਨਗਰ ਕੀਰਤਨ ਦੇ।
ਫੌਜੀ ਨੂੰ ਸਾਂਭ ਲਓ, ਮੁੰਡਾ ਖੁੰਡਾ ਫੇਰ ਹੀ ਆ।
ਭੁੰਨੇ ਤੋਂ ਨਗਰ ਕੀਰਤਨ ਚੱਲ ਪਿਆ ਤੇ ਪਿੰਡ ਡੁਲਟ ਪਹੁੰਚ ਗਿਆ। ਤੁਸੀਂ ਕਰ ਰਹੇ ਹੋ ਦਰਸ਼ਨ। ਅਸੀਂ ਵੈਸੇ ਹਰ ਚਾਰ ਜਨਵਰੀ ਨੂੰ ਨਗਰ ਕੀਰਤਨ ਕੱਢਦੇ ਹਾਂ ਗੁਰੂ ਗੁਰੂ ਗੋਬਿੰਦ ਸਿੰਘ ਜੀ ਦੇ ਗੁਰਪੁਰਬ ਤੇ, ਜਨਮ ਦਿਹਾੜੇ ਤੇ, ਲੇਕਿਨ ਇਹ ਪਹਿਲਾ ਗੁਰਪੁਰਬ ਹੈ ਜਿਹੜਾ ਪਿੰਡ ਤੋਂ ਬਾਹਰ ਅਸੀਂ ਜਾ ਰਹੇ ਹਾਂ ਧਮਧਾਮ ਸਾਹਿਬ। ਧੰਨ ਧੰਨ ਸਾਹਿਬ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਨੂੰ ਸਮਰਪਿਤ ਇਹ ਨਗਰ ਕੀਰਤਨ ਆ, ਜਿਹਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਰਸਤੇ 'ਚ ਇੱਕ ਪਹਿਲਾ ਪੜਾਅ ਸੀਗਾ, ਇੱਕ ਇਹ ਵੀਰ ਆ, ਇਹਨਾਂ ਦਾ ਇਹਨਾਂ ਵੱਲੋਂ ਪ੍ਰਸ਼ਾਦ ਦੀ ਸੇਵਾ ਸੀ। ਤੇ ਉਹ ਦੂਸਰਾ ਪੜਾਅ ਆਪਣਾ ਪਿੰਡ ਡੁਲਟ, ਇੱਥੇ ਇੱਕ ਕਿਲੋਮੀਟਰ ਅੱਗੇ। ਵਾਹਿਗੁਰੂ ਜੀ। ਸੰਗਤ ਜੀ, ਇਹ ਜਿਹੜੇ ਅਲੌਕਿਕ ਨਗਰ ਕੀਰਤਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਨਗਰ ਕੀਰਤਨ ਨੌਵੀਂ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਅਤੇ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਨੂੰ ਸਮਰਪਿਤ ਇਹ ਨਗਰ ਕੀਰਤਨ ਹੈ, ਜੋ ਕਿ ਪਿੰਡ ਭੂਨਾ ਦੀ ਸੰਗਤ ਵੱਲੋਂ ਕੱਢਿਆ ਜਾ ਰਿਹਾ ਹੈ, ਜੋ ਕਿ ਪਿੰਡ ਭੂਨਾ ਤੋਂ ਚੱਲ ਕੇ ਤੇ ਗੁਰਦੁਆਰਾ ਨੌਵੀਂ ਪਾਤਸ਼ਾਹੀ ਧਮਤਾਨ ਸਾਹਿਬ ਪਹੁੰਚੇਗਾ ਸ਼ਾਮ ਨੂੰ, ਜਿਹਦਾ ਕਿ ਪਹਿਲਾ ਪੜਾਅ ਪਿੰਡ ਡੁਲਟ। ਤੇ ਇਦਾਂ ਹੀ ਰਸਤੇ 'ਚ ਕਾਫੀ ਅੱਠ ਤੋਂ ਦਸ ਜਗ੍ਹਾ ਤੇ ਰੁਕਣਾ ਆ, ਪੜਾਅ ਆ, ਸੰਗਤ ਵੱਲੋਂ ਪ੍ਰੋਗਰਾਮ ਆ। ਤਾਂ ਤੁਸੀਂ ਬਣੇ ਰਹੋ ਵੀਡੀਓ ਦੇ ਨਾਲ ਤੇ ਦਰ ਕਰੋ ਦਰਸ਼ਨ। ਤੇ ਪਿੰਡ ਡੁਲਟ ਦੀ ਸੰਗਤ ਵੱਲੋਂ ਨਗਰ ਕੀਰਤਨ ਦਾ ਸਵਾਗਤ ਕੀਤਾ ਗਿਆ। ਸੰਗਤ ਦਰਸ਼ਨ ਦੀਦਾਰੇ ਕਰਦੀ ਹੋਈ ਗੁਰੂ ਸਾਹਿਬ ਦੇ ਤੇ ਪਿਆਰੇ। ਨਗਰ ਕੀਰਤਨ ਚੱਲ ਪਿਆ ਡੁਲਟ ਤੋਂ, ਅਗਲਾ ਪੜਾਅ ਪਿੰਡ ਬੱਠੂ ਤੇ ਬੁਆਣ। ਕਰੋ ਦਰਸ਼ਨ ਪਾਲਕੀ ਸਾਹਿਬ ਦੇ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ। ਇਹਦਾ ਰਸਤੇ ਜਿੱਥੇ ਜਿੱਥੇ ਜਿਵੇਂ ਜਿਵੇਂ ਮੌਕਾ ਮਿਲਿਆ ਆਪਾਂ ਤੁਹਾਨੂੰ ਦਰਸ਼ਨ ਕਰਾਉਂਦੇ ਰਵਾਂਗੇ। ਬਣੇ ਰਹੋ ਵੀਡੀਓ ਦੇ ਨਾਲ। ਤੇ ਬੇਨਤੀ ਇੱਕ ਹੀ ਆ ਕਿ ਚੈਨਲ ਦੀ ਸਪੋਰਟ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਸ਼ੇਅਰ ਕਰੋ ਤੇ ਲਾਈਕ ਕਰੋ। ਧੰਨਵਾਦ ਤੇ ਮਿਲਦੇ ਹਾਂ ਅਗਲੇ ਪੜਾਅ ਤੇ। ਵਾਹਿਗੁਰੂ। ਸਕੂ- ਸਕੂਟੀ ਹੈਗੀ ਆਪਣੇ ਕੋਲ।
ਰੱਖ ਲੈ, ਰੱਖ ਲੈ।
ਇੱਕ ਡਰਮ ਅੱਗੇ ਆ, ਇੱਕ ਝਾੜੂ ਦੀ ਸੇਵਾ ਵਾਸਤੇ ਸੇਵਾਦਾਰ। ਹਾਂਜੀ ਸੰਗਤ ਜੀ, ਨਗਰ ਕੀਰਤਨ ਦਾ ਦੂਜਾ ਪੜਾਅ ਪਿੰਡ ਭੱਠੂ ਦੀ ਸੰਗਤ ਵੱਲੋਂ ਸੇਵਾ ਪ੍ਰਸ਼ਾਦ ਦੀ। ਵਾਹ। ਹਾਂਜੀ ਸੰਗਤ ਜੀ, ਹੁਣ ਫੋਨੇ ਤੁਹਾਨੂੰ ਗੱਤਕੇ ਦੇ ਜੋਰ, ਕਿਉਂਕਿ ਰਸਤੇ 'ਚ ਟਾਈਮ ਨਹੀਂ ਲੱਗਾ, ਪਿੱਛੇ ਪਿੱਛੇ ਵੀਡੀਓ ਬਣਾਉਂਦੇ ਰਹੇ, ਹੁਣ ਇੱਥੇ ਆ ਕੇ ਵਿਖਾਉਣੇ ਤੁਹਾਨੂੰ।
ਨਾ ਮੈਂ ਟੋਕਦਾ ਉਹਨਾਂ ਨੂੰ, ਨਾ ਮੈਨੂੰ ਟੋਕਦੇ, ਨਾ ਆਪਾਂ ਟੋਕਦੇ।
ਥੋੜਾ ਬਾਅਦ ਯਾਰ ਫਿਰ ਲੱਗ ਜਾਂਦਾ ਪਾਲਕੀ ਸਾਹਿਬ ਲੈ ਆਵਾਂਗੇ।
ਬਾਕੀ।
ਨਗਰ ਕੀਰਤਨ ਦਾ ਚੌਥਾ ਪੜਾਅ ਸੀ ਪਿੰਡ ਬਵਾਨ ਦੀ ਸੰਗਤ ਵੱਲੋਂ ਪਿੰਡ ਬਵਾਨ ਚ ਅਨਾਜ ਮੰਡੀ ਦੇ ਅੰਦਰ, ਤੇ ਹੁਣ ਇੱਥੋਂ ਚਾਲੇ ਪਾਤੇ ਆ ਅੱਗੇ ਵਾਸਤੇ। ਹੁਣ ਅੱਗੇ ਵੀ ਜਿੱਥੇ ਜਿੱਥੇ ਪੜਾਅ ਹੋਣਗੇ, ਜਿਵੇਂ ਜਿਵੇਂ ਪ੍ਰੋਗਰਾਮ ਹੋਊਗਾ ਤੁਹਾਨੂੰ ਅਸੀਂ ਦੱਸਦੇ ਰਹਾਂਗੇ। ਬਣੇ ਰਹੋ ਬਸ ਵੀਡੀਓ ਦੇ ਨਾਲ। ਇਹ ਸਾਡੇ ਬਲਵਿੰਦਰ ਸਿੰਘ ਜੀ, ਚਾਹ ਚਾਹ ਮਾਸਟਰ, ਚਾਹ ਇੱਕ ਮੋਦੀ ਚਾਹ ਵਾਲਾ ਤੇ ਇੱਕ ਸਾਡਾ ਇਹ ਚਾਹ ਵਾਲਾ। ਇਹਨਾਂ ਦੇ ਹੱਥ ਦੀ ਬਣਾਈ ਚਾਹ ਜਿਹੜਾ ਪੀ ਲੈਂਦਾ ਨਾ, ਉਹ ਫਿਰ ਇਹ ਫੈਨ ਹੋ ਜਾਂਦਾ ਚਾਹ ਦਾ। ਤੇ ਚੱਲ ਪਏ ਆ ਨਗਰ ਕੀਰਤਨ, ਇੱਥੋਂ ਚਾਲੇ ਪਾਤੇ ਆ। ਇਹ ਸਾਡੇ ਪ੍ਰਧਾਨ ਜੀ ਪਰਮਜੀਤ ਸਿੰਘ ਤੇ ਅੱਗੇ ਵੀ ਡਰਾਈਵਰ ਪਰਮਜੀਤ ਸਿੰਘ, ਪੰਜ ਪਿਆਰੇ ਪਾਲਕੀ ਸਾਹਿਬ। ਚਾਹ ਲੰਗਰ ਛਕ ਲਓ। ਵਾਹਿਗੁਰੂ। ਹਾਂਜੀ, ਕੀ ਹਾਲ ਚਾਲ ਹੈ?
ਉੱਤੋਂ ਕੱਢ ਲਾ। ਕੌਣ ਸੀ?
ਹਾਂਜੀ ਸੰਗਤ ਦੀ ਅੱਜ ਦਾ ਛੇਵਾਂ ਪੜਾਅ ਪਿੰਡ ਮਾਣੀ ਤੇ ਸੰਗਤ ਦਾ ਇਕੱਠ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ। ਹਾਂਜੀ, ਨਗਰ ਕੀਰਤਨ ਪਹੁੰਚ ਗਿਆ ਪਿੰਡ ਅਮਾਣੀ ਤੇ ਸੇਵਾਦਾਰ ਸੇਵਾ ਕਰਦੇ ਹੋਏ। ਪਿੰਡ ਅਮਾਣੀ ਦੀ ਸੰਗਤ। ਆਰਾਮ ਨਾਲ ਵੀਰ ਜੀ, ਆਰਾਮ ਨਾਲ।
ਨੇੜੇ ਕਰ।
ਪਿੱਛੇ ਹੋ ਗਏ ਸਾਧਨ। ਸੰਗਤ ਤੁਰ ਕੇ ਚੱਲ ਪਈ ਉਹ।
ਸਲੋ। ਉਹ ਟਰੈਕਟਰ ਕੋਲ ਸਲੋ ਕਰੀ।
ਇਹ ਤਾਂ ਬਹੁਤ ਤੇਜ਼ ਆ।
ਤੇਗ ਬਹਾਦਰ ਜੀ ਕਿਰਿਆ।
ਚਲੋ।
ਪੰਜਾਹ ਤੋਂ ਉੱਤੇ ਉੱਤੇ ਹੋ ਗਏ ਸਾਧਨ ਹੁਣ ਤਾਂ।
ਹੂੰ।
ਪਿੱਛੇ ਹੋ ਗਏ।
ਉਹਦੇ ਨਾਲ।
ਹੁਣ ਪਾਣੀ ਪੀ ਕੇ
ਹਾਂਜੀ ਸੰਗਤ ਜੀ, ਫਾਈਨਲੀ ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਧਮਤਾਨ ਸਾਹਿਬ ਤੇ ਟਾਈਮ ਹੋ ਗਿਆ ਆ, ਦੱਸਦਾ, ਸੱਤ ਵੱਜ ਗਏ। ਸਵੇਰੇ ਦਸ ਵਜੇ ਚੱਲੇ ਸੀ ਤੇ ਸੱਤ ਵੱਜ ਗਏ ਆ, ਹੁਣ ਐਂਟਰੀ ਹੋਈ ਆ। ਤੇ ਅੰਦਰ ਜਾ ਕੇ ਵੀ ਤੁਹਾਨੂੰ ਵੀਡੀਓ ਤੇ ਕਰਾਵਾਂਗੇ ਦਰਸ਼ਨ ਦੀਦਾਰੇ ਗੁਰਦੁਆਰਾ ਸਾਹਿਬ ਦੇ। ਬਣੇ ਰਹੋ ਵੀਡੀਓ ਦੇ ਨਾਲ ਤੇ ਮਿਲਦੇ ਆਪਾਂ ਅੰਦਰ।
ਪੈਣਾ ਇੱਥੋਂ।
ਗਿਆਰਾਂ ਵਜੇ। ਹਾਂਜੀ ਸੰਗਤ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਦੇਖੋ, ਵਾਹਿਗੁਰੂ।
ਹੋਣ ਜਾ ਰਿਹਾ ਹੈ ਇਸ ਸਮਾਗਮ ਦੇ ਦੁਆਰਾ, ਜਿਸ ਦੇ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਗੁਰਸਿੱਖ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ। ਸੋ ਬੇਨਤੀ ਅਸੀਂ ਕਰਾਂਗੇ ਕਿ ਇਹਨਾਂ ਦੀਵਾਨਾਂ ਵਿੱਚ ਵੀ ਆਪ ਸੰਗਤਾਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਇਸ ਥਾਂ ਤੇ ਹਾਜ਼ਰੀਆਂ ਭਰੋ। ਅਠਾਈ ਤਰੀਕ ਨੂੰ ਸਵੇਰ ਤੋਂ ਪ੍ਰੋਗਰਾਮ ਪ੍ਰਾਰੰਭ।